ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਨੌਕਰੀਆਂ ਦੇਣੀਆਂ ਸ਼ੁਰੂ ਕਰਤੀਆਂ। ਹੁਣ ਆਹ ਮੁੰਡਾ ਹੈ, ਅਸੀਂ ਇਹਨੂੰ ਪਹਿਲਾਂ ਨਾ ਖੇਡਾਂ ਵੱਲ ਲੈ ਜਾਂਗੇ, ਇਹ ਗਰਾਊਂਡ 'ਚ ਭੱਜੂਗਾ। ਪਹਿਲਾਂ ਤਾਂ ਨਵੀਂ ਪੀੜ੍ਹੀ ਜਿਹੜੀ ਨਵੀਂ ਲੱਗ ਰਹੀ ਹੈ ਉਹ ਰੋਕੀਏ ਪਹਿਲਾਂ, ਜਿਹੜੇ ਲੱਗ ਗਏ ਫਿਰ ਉਹਨਾਂ ਨੂੰ ਡਾਕਟਰਾਂ ਕੋਲ ਲੈ ਕੇ ਜਾਣਾ ਪਊ। ਖੁਸ਼ ਹੋ ਕੰਮ ਤੋਂ?
ਹਾਂਜੀ।
ਨਵੀਆਂ ਗੱਡੀਆਂ ਨੇ, ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ?
ਹਾਂਜੀ। ਹਾਂਜੀ ਸਰ।
ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕੰਮ ਸੀਗਾ ਸਰ।
ਨਹੀਂ ਚਲੋ, ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਹ ਤੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਵੱਡਾ ਪੁੰਨ ਨਹੀਂ ਸਰ।
ਕਿੰਨੇ ਕੁ ਕੇਸ ਹੋ ਗਏ?
ਸਰ ਤਕਰੀਬਨ 15-20 ਹੋ ਗਏ ਜੀ।
15-20 ਇਸੇ ਸੜਕ ਤੇ ਹੀ ਤੁਹਾਡੇ ਏਰੀਏ 'ਚ ਹੀ, ਮਤਲਬ 30 ਕਿਲੋਮੀਟਰ ਦਾ ਏਰੀਆ ਨਾ?
ਹਾਂਜੀ, ਸਾਡੇ ਏਰੀਏ ਸਰ 22 ਕਿਲੋਮੀਟਰ ਸਾਡਾ।
22 ਹੈ, 22 ਹੈ। ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ, ਕੋਈ ਸੁਝਾਅ ਦੇ ਦਿਓ ਨਾ।
ਨਹੀਂ ਸਰ, ਕੋਈ ਨਹੀਂ ਆਈ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹੈ ਨਾ?
ਹਾਂਜੀ ਹਾਂਜੀ
ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ ਤੇ ਰੋਜ਼।
ਹਾਂਜੀ ਸਰ। ਰੋਜ਼ ਵੀ ਕੇਸ ਆਉਂਦੇ ਜੀ ਬਰਨਾਲਾ ਦੇ।
ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਹਾਂਜੀ। ਹਾਂਜੀ।
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹੈ ਨਾ? ਐਂ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ ਭਰਾ, ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜ੍ਹੇ ਹਾਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਰਨਾਲਾ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਦਾ ਜਾਇਜ਼ਾ ਲਿਆ। ਉਹਨਾਂ ਨੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਤੋਂ ਇਸ ਸੰਬੰਧੀ ਸਾਰੀ ਜਾਣਕਾਰੀ ਵੀ ਇਕੱਠੀ ਕੀਤੀ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਇੱਕ ਸਾਲ ਦੇ ਵਿੱਚ 6000 ਮੌਤਾਂ ਵਿੱਚੋਂ 3000 ਵਿਅਕਤੀਆਂ ਦੀ ਜਾਨ ਵੀ ਬਚਾਉਂਦੇ ਹਾਂ ਤਾਂ ਇਹ ਮਾਨਵਤਾ ਦੀ ਬਹੁਤ ਵੱਡੀ ਸੇਵਾ ਹੋਵੇਗੀ। ਇੰਨਾ ਹੀ ਨਹੀਂ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਟਰਾਲੀ ਵਿੱਚ ਬੈਠ ਕੇ ਲੋਕਾਂ ਦੀਆਂ ਮੁਸ਼ਕਿਲਾਂ ਵੀ ਸੁਣੀਆਂ। ਇਸ ਪੂਰੇ ਮੌਕੇ ਤੇ ਉਹਨਾਂ ਨੇ ਸਾਡੇ ਚੈਨਲ ਦੇ ਪੱਤਰਕਾਰ ਨਾਲ ਕੀ ਗੱਲਬਾਤ ਕੀਤੀ, ਤੁਸੀਂ ਖੁਦ ਹੀ ਦੇਖੋ।
ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਨੌਕਰੀਆਂ ਦੇਣੀਆਂ ਸ਼ੁਰੂ ਕਰਤੀ। ਹੁਣ ਆਹ ਮੁੰਡਾ ਹੈ, ਅਸੀਂ ਇਹਨੂੰ ਪਹਿਲਾਂ ਨਾ ਖੇਡਾਂ ਵੱਲ ਲੈ ਜਾਂਗੇ, ਇਹ ਗਰਾਊਂਡ 'ਚ ਭੱਜੂਗਾ। ਪਹਿਲਾਂ ਤਾਂ ਨਵੀਂ ਪੀੜ੍ਹੀ ਜਿਹੜੀ ਨਵੀਂ ਲੱਗ ਰਹੀ ਹੈ ਉਹ ਰੋਕੀਏ ਪਹਿਲਾਂ, ਜਿਹੜੇ ਲੱਗ ਗਏ ਫਿਰ ਉਹਨਾਂ ਨੂੰ ਡਾਕਟਰਾਂ ਕੋਲ ਲੈ ਕੇ ਜਾਣਾ ਪਊਗਾ। ਨਹੀਂ ਤਾਂ ਹਾਂ, ਉਹਨਾਂ ਦਾ ਨਹੀਂ, ਉਹਨਾਂ ਨੂੰ ਪਹਿਲਾਂ ਡਾਕਟਰ ਕੋਲ ਲੈ ਕੇ ਜਾ ਕੇ ਫਿਰ ਉਹਨਾਂ ਨੂੰ ਆਪੇ ਦੇਣੀ ਪਊਗੀ।
ਜਿਹੜੇ ਲੱਗੇ ਹੋਏ ਨੇ ਉਹਨਾਂ ਦੀਆਂ ਨੌਕਰੀਆਂ।
ਜੇ ਵਿਹਲੇ ਰਹਿ ਗਏ ਉਹ ਆ ਹੈਗਾ ਨਾ, ਤੇ ਵਿਹਲਾ ਮਨ ਸ਼ੈਤਾਨ ਦਾ ਘਰ।
ਉਹ ਫਿਰ ਦੁਬਾਰੇ ਨਾਲ ਚੱਲਦਾ। ਅਸੀਂ ਪ੍ਰਬੰਧ ਕਰ ਲਿਆ ਡਾਕਟਰਾਂ ਦਾ। ਇੱਕ ਮਹੀਨੇ ਦੇ ਵਿੱਚ ਵਿੱਚ 1 ਲੱਖ ਮੁੰਡੇ ਕੁੜੀਆਂ ਜਿਹੜੇ ਨਸ਼ੇ ਕਰਦੇ ਨੇ, ਮੈਂ ਉਹਨਾਂ ਨੂੰ ਇਹ ਕਹਿੰਦਾ ਕਿ ਪੂਰੀ ਸੰਗਤ ਦਾ ਸ਼ਿਕਾਰ ਹੋ ਗਏ, ਕੀ ਕਰੀਏ? ਮਾਪਿਆਂ ਦਾ ਵੀ ਮਾਪਿਆਂ ਦਾ। ਜਦੋਂ ਆ ਗਏ ਸਾਡੇ ਕੋਲ, ਅਸੀਂ ਉਹਨਾਂ ਨੂੰ ਨੌਕਰੀ ਦੇਵਾਂਗੇ। ਨੌਕਰੀ ਦੇਵਾਂਗੇ ਅਸੀਂ ਦੇਖ ਜਿਹੜਾ ਨੌਕਰੀ ਕਰੂਗਾ ਉਹ ਪੱਕਾ।
ਵੋਟਾਂ ਪਾਵਾਂਗੇ।
ਪਰ ਮੈਨੂੰ ਇਹ ਐ ਮੁੱਖ ਮੰਤਰੀ ਕਦੇ ਕਰੇ?
ਜੇ ਤੂੰ ਸਾਡਾ ਸੀ ਤਾਂ ਖੜਾ ਹੈ,
ਆ ਬਸ ਆਈ ਆਈ
ਤਾਂ ਖੜਾ ਹੈ, ਨਹੀਂ ਕੋਈ ਨਹੀਂ ਖੜਾਉਂਦੇ ਤੇ ਦੇਖ ਲੈ।
ਨਾ ਆਹੀ ਗਏ ਗੱਲ ਹੈ ਮੈਂ ਤੁਹਾਡਾ ਯਕੀਨ ਰੱਖਿਓ ਬਸ।
ਹਾਂ, ਹਾਂ, ਚੰਗਾ ਸ਼ੁਕਰ ਹੈ।
ਯਕੀਨ ਤਾਂ ਬਣਾਇਆ ਹੋਇਆ ਜੀ ਤੁਹਾਡੇ ਤੇ। ਲਓ ਜੀ, ਇੱਕ ਫੋਟੋ ਬਣਾ ਲਓ ਸਾਡੇ ਨਾਲ।
ਲੈਟਸ ਗੋ।
ਕਰੀ ਉਹ ਬਾਈ ਜੀ ਨੂੰ ਫੋਨ ਕਰਾਇਆ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰੀਤ ਹੈ। ਕਿੱਥੋਂ, ਕਿਹੜਾ ਪਿੰਡ ਹੈ? ਜੋ ਕਰਲਾ। ਅੱਛਾ ਅੱਛਾ। ਸੈਨ ਰਮਨਦੀਪ SSF ਚ ਹੈ ਨਾ? ਕੀ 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 ਇਹਦੇ ਚ ਹੁਣ ਦਿਖਾਓਗੇ?
ਸਟੇਚਰ ਹੈ ਸਰ।
ਬੋਲੋ।
ਆਹ ਸਟੇਚਰ ਹੈ ਸਰ।
ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਹੋ ਗਿਆ ਤਾਂ ਇਹਦੇ ਤੇ ਪਾ ਕੇ ਤੁਸੀਂ।
ਹਾਂਜੀ
ਤੇ ਫਿਰ ਫਸਟ ਏਡ। ਅੱਛਾ, ਫਸਟ ਏਡ। ਅੱਛਾ, ਇਹਦੇ ਚ ਕੀ ਕੀ ਹੈ?
ਹਾਂਜੀ ਸਰ।
ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਇੱਕ ਪੇਨ ਕਿਲਰਸ ਨਾ।
ਸਰ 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 ਇਹ ਕੈਂਚੀ ਹੈ ਸਰ, ਪੱਟੀ ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ। ਇਹ ਹਾਂਜੀ ਹਾਂਜੀ ਸਰ।
ਓਕੇ।
ਹਾਂ ਹੈਗੇ ਸਰ, ਆਹ ਬੱਚੇ।
ਅੱਛਾ ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ, ਹੈਨਾ?
ਹਾਂਜੀ ਸਰ। ਹਾਂਜੀ ਹਾਂਜੀ।
ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ 15-20 ਹੋ ਗਏ।
15-20 ਇਸੇ ਸੜਕ ਤੇ ਹੀ, ਤੁਹਾਡੇ ਏਰੀਏ 'ਚ ਹੀ, ਮਤਲਬ 30 ਕਿਲੋਮੀਟਰ ਦਾ ਏਰੀਆ ਨਾ?
ਹਾਂਜੀ। ਸਾਡੇ ਏਰੀਏ ਸਰ। 22 ਕਿਲੋਮੀਟਰ ਸਰ।
22 ਹੈ, 22 ਹੈ। ਅੱਛਾ, ਤੇ 15-20 ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਸਪਤਾਲ ਤੋਂ ਸਰ।
ਹਸਪਤਾਲ ਹੀ ਪਹੁੰਚ ਗਏ ਸਰ, ਜਿਹੜੇ ਇਹਦੇ ਘੱਟ ਸੀਗਾ
ਉਹਨਾਂ ਨੂੰ ਰਾਤ ਟ੍ਰੀਟਮੈਂਟ ਦੇ ਕੇ ਸਰ, ਜ਼ਿਆਦਾ ਨਾਲ ਟ੍ਰੀਟਮੈਂਟ ਕਰਾ ਲਏ।
ਅੱਜ ਜ਼ਿਆਦਾ ਸੀ। ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਹੈ, ਜਾਂ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ ਹੈ, ਫਿਰ ਉਹਨੂੰ ਸਾਈਡ ਤੇ ਕਰ
ਸਾਈਡ ਤੇ ਕਰਦੇ ਸਰ, ਜਿਹਨਾਂ ਵੀ ਹੈਗਾ ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਜੀ।
ਹਾਂ।
ਹਾਂਜੀ, ਜੋ ਕਿ ਜਿਸ ਟਾਇਰ ਟੂਰ ਪੈਂਚਰ ਹੋ ਗਿਆ ਸਰ, ਨਾਲ ਹੈਲਪ ਕਰਾ ਕੇ ਟਾਇਰ ਚੇਂਜ ਕਰਾਈ ਦਾ ਜੀ। ਤੇ ਉਹ ਕਲੀਅਰ ਕਰਕੇ ਕਰਾ ਦੇ ਸਰ।
ਅੱਛਾ, ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ।
ਹਾਂਜੀ ਸਰ, ਹਾਂਜੀ ਸਰ।
ਤੇ ਤੁਸੀਂ ਇੱਕ ਮਤਲਬ ਨਵੇਂ ਭਰਤੀ ਹੋਏ ਹੋ ਇਸ ਨੂੰ, ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ।
ਵੈਰੀ ਗੁੱਡ। ਖੁਸ਼ ਹੋ ਕੰਮ ਤੋਂ?
ਹਾਂਜੀ।
ਨਵੀਆਂ ਗੱਡੀਆਂ ਨੇ, ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ? ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ। ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਬਦੌਲਤ ਹੈ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕੰਮ ਸੀਗਾ ਸਰ।
ਨਹੀਂ ਚਲੋ, ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਹ ਤੋਂ ਵੱਡਾ ਕੋਈ ਪੁੰਨ।
ਬਹੁਤ ਵਧੀਆ ਜੀ। ਬਹੁਤ ਵਧੀਆ ਸਰ।
22 ਕਿਲੋਮੀਟਰ ਤੇ ਤੁਹਾਡਾ ਰੇਡੀਅਸ। ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ ਤਾਕੀ ਵੱਢਣੀ ਪੈ ਜੇ, ਉਹ ਹਜੇ ਹੈ ਕਟਰਾ ਹੋਊਗਾ।
ਆਏ ਹੋਣਾ ਹੈ ਸਰ।
ਤੇ ਬੈਟਰੀ ਹੈ, ਬੈਟਰੀ ਹੈਗੀ ਹੈ ਨਾ?
ਹਾਂਜੀ ਸਰ, ਬੈਟਰੀ ਲੱਗੀ ਹੈ ਸਰ।
ਤੇ ਤੁਹਾਡੇ ਕੈਮਰਾ ਵੀ ਗੱਡੀ 'ਚ ਨਾ?
ਦੋ ਲੱਗੇ ਵੀ ਨੇ ਸਰ।
ਕਿੱਥੇ ਲੱਗਿਆ? ਅੱਛਾ।
ਸਟਾਰਟ ਕਰਦੇ, ਚੱਲ ਪੈਂਦਾ ਜੀ।
ਅੱਛਾ,
ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ।
ਸ਼ੋਲਡਰ ਕੈਮਰਾ ਕਿੱਥੇ ਹੈ? ਅੱਛਾ, ਆ ਸੀਗਾ। ਇਹ ਹਰ ਵਕਤ ਲੱਗਿਆ ਰਹਿੰਦਾ ਹੈ, ਹੈਂ?
ਹਾਂਜੀ ਸਰ।
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਹੈ ਜਾਂ ਕੋਈ ਹੈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ। ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜਦੋਂ ਮੇਰੇ ਕੋਲ ਵੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ, ਕੋਈ ਸੁਝਾਅ ਦੇ ਦਿਓ ਨਾ। ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹਨਾ? ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ ਤੇ ਰੋਜ਼, ਹਾਂ।
ਰੋਜ਼ ਦੀ ਕੇਸ ਆਉਂਦੇ ਜੀ।
ਤੇ ਤੁਹਾਨੂੰ ਫਿਰਦਾ ਦੇਖ ਕੇ ਫਿਰ ਲੋਕ ਥੋੜਾ ਜਿਹਾ ਆਪ ਹੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ। ਆਪਾਂ ਤਾਂ ਲੋਕਾਂ ਦੀ ਜਾਨਾਂ ਬਚਾਉਣੀਆਂ, ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹੈਨਾ? ਐਮ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ ਭਰਾ, ਅਸੀਂ ਤੁਹਾਡੇ ਵਾਸਤੇ ਖੜੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ। 6000 ਬੰਦਾ ਮਰਦਾ ਇੱਕ ਸਾਲ ਚ ਪੰਜਾਬ ਚ, ਦੇਸ਼ ਦੇ ਵਿੱਚ ਨੰਬਰ 1 ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ 6000 ਚੋਂ ਆਪਾਂ 3000 ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ ਚ ਇਦੋਂ ਵੱਡਾ ਪੁੰਨ ਨਹੀਂ। ਨਾਲੇ ਥੋੜਾ ਦੂਜੀ ਪੁਲਿਸ ਤੋਂ ਥੋੜਾ ਜਿਹਾ ਟੈਨਸ਼ਨ ਘਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਦੇਖਣਾ ਪੈਂਦਾ ਹੈ ਨਾ। ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ?
ਇਹ ਸਰ ਸਰ ਸਵੇਰ 6 ਵਜੇ ਤੋਂ 2 ਵਜੇ ਤੱਕ ਸਰ, 2 ਵਜੇ ਤੋਂ 10 ਸਰ, 10 ਤੋਂ 6 ਅਲੱਗ ਹੈ।
ਸ਼ਿਫਟਾਂ ਉਹ ਅਲੱਗ ਆ ਜਾਂਦੇ ਨੇ। ਹੁਣ ਹੋਰ ਕਰ ਰਹੇ ਹਾਂ, ਪਰ ਨਵੇਂ ਕਰ ਰਹੇ ਹਾਂ। ਹਜੇ ਤਾਂ ਤੁਸੀਂ 1500 ਹੀ ਹੋ, ਹੁਣ 5000 ਕਰਾਂਗੇ। ਹੋਰ ਬਹੁਤ ਬਹੁਤ।